ਹਰ ਤਰ੍ਹਾਂ ਦੀ ਮਦਦ ਦੀ ਲੋੜ ਆ ਮਹਾਰਾਜ। ਹੱਥ ਖੜ੍ਹੇ ਨੇ ਸਾਡੇ ਤੇ ਸਾਰੇ।
ਹੋਰ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਹੁਣ ਜਿਹੜੇ, ਮੈਨੂੰ ਤਾਂ ਇੰਨਾ ਪਤਾ ਨਹੀਂ। ਹੋਰ ਜੋ ਖਰਚਾ ਤੁਹਾਨੂੰ ਪਤਾ ਹੀ ਹੈ ਸਾਰੇ। ਮੈਂ ਤਾਂ ਕੁਛ ਕਰ ਨਹੀਂ ਸਕਦੀ।
ਵੀ ਹੱਥ ਬੰਨ੍ਹ ਕੇ ਬੇਨਤੀ, ਜਿੰਨੀ ਕੁ ਸਾਡੀ ਮਦਦ ਹੋ ਸਕਦੀ, ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot kalan, ਪੱਤੀ ਮਸੰਦਾ, ਡੇਰਾ ਬਾਬਾ ਜੀਤਾਨੰਦ ਦੇ ਜੋ ਇੱਧਰਲਾ ਗੇਟ ਆ ਜੀ ਮਸੰਦਾ ਪੱਤੀ ਤੋਂ, ਤੇ ਬਿਲਕੁਲ ਨੇੜੇ ਹੀ ਹੈ ਜੀ ਉਹਨਾਂ ਦਾ ਘਰ ਪਰਿਵਾਰ। ਤੇ ਬਹੁਤ ਲੋੜਵੰਦ ਪਰਿਵਾਰ ਆ ਜੀ, ਸਵਰਗਵਾਸੀ ਸਰਦਾਰ ਗਿਆਨ ਸਿੰਘ ਜੀ, ਜਿਨ੍ਹਾਂ ਦੀ ਅੱਜ ਤੋਂ ਕਰੀਬ 7 ਮਹੀਨੇ ਪਹਿਲਾਂ ਡੈਥ ਹੋ ਗਈ ਸੀਗੀ। ਤੇ ਇਸ ਵਕਤ ਜਿਹੜਾ ਪਰਿਵਾਰ ਨੂੰ ਮਦਦ ਦੀ ਬਹੁਤ ਲੋੜ ਆ। ਸੋ ਪਰਿਵਾਰ ਦੇ ਵਿੱਚ ਚਾਰ ਮੈਂਬਰ ਨੇ ਜੀ, ਨਾਲ ਮਾਤਾ ਜੀ ਨੇ ਇਹਨਾਂ ਦੇ ਤੇ ਬਾਪੂ ਜੀ ਨੇ, ਤੇ ਇਹਨਾਂ ਦੀ ਇੱਕ ਛੋਟੀ ਜਿਹੀ ਬੱਚੀ ਆ, ਧੀ। ਤੇ ਇਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਹੈ ਨਾ, ਬਹੁਤ ਲੋੜਵੰਦ ਪਰਿਵਾਰ ਆ। ਆਪਾਂ ਨਗਰ ਨਿਵਾਸੀਆਂ ਨੇ, ਸਾਡੇ NRI ਭਰਾ ਜਿਹੜੇ ਵੀ ਇਸ ਵੀਡੀਓ ਨੂੰ ਦੇਖਦੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅਸੀਂ ਹੁਣ ਇੱਥੇ ਕਰੀਬ 10-15 ਮਿੰਟ ਵੀ ਮਾਤਾ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ ਸਾਨੂੰ, ਜੋ ਵੀ ਇਹਨਾਂ ਨਾਲ ਹੋ ਰਿਹਾ, ਬੀਤ ਰਿਹਾ, ਉਹ ਸਾਰੀ ਦਿੱਤੀ। ਜਾਣੀ ਬਹੁਤ ਦੁੱਖ ਲੱਗਿਆ ਜਾਣ ਕੇ ਨੇ ਜੀ, ਬਹੁਤ ਔਖਾ ਵਾ ਇਸ ਸਥਿਤੀ ਦੇ ਵਿੱਚ ਘਰ ਨੂੰ ਚਲਾਉਣਾ। ਅੱਗੇ ਦੇਖੋ, ਨੌਜਵਾਨ ਪੁੱਤ ਨੂੰ ਆਪਣੀ ਮਾਂ ਨੇ ਜਿਉਂਦੇ ਜੀ ਹੱਥੀਂ ਤੋਰਨਾ, ਬੱਚੀ ਆ ਛੋਟੀ ਜੀ, ਪਰਿਵਾਰ ਦੇ ਵਿੱਚ ਕੋਈ ਹੁਣ ਕੋਈ ਕਮਾਈ ਦਾ ਸਾਧਨ ਹੈ ਨਹੀਂ। ਸੋ ਬਾਪੂ ਜੀ ਨੇ ਵੀ ਦੱਸਿਆ, ਇਹ ਡੇਰਾ ਰਾਮਸਰ ਵਿਖੇ ਡਾਲੇ ਦੀ ਸੇਵਾ ਕਰਦੇ ਨੇ ਤੇ ਭੈਣ ਹੁੰਦੇ ਨੇ, ਘਰੇ ਹੀ ਹੁੰਦੇ ਨੇ, ਇਹਨਾਂ ਨੇ ਦੱਸਿਆ। ਤੇ ਇੱਕ ਛੋਟੀ ਜਿਹੀ ਬੱਚੀ ਆ ਤੇ ਇਹਦਾ ਵੀ ਭਵਿੱਖ ਲਈ ਅੱਗੇ ਹੈ ਨਾ, ਇਹਨਾਂ ਨੂੰ ਬਹੁਤ ਚਿੰਤਾ, ਬਹੁਤ ਫਿਕਰ ਆ ਵੀ ਬੱਚੀ ਨੂੰ ਪੜ੍ਹਾਉਣਾ ਹੈ ਨਾ। ਤੇ ਮਾਤਾ ਜੀ ਨੇ ਦੇਖੋ ਹੁਣ ਉਹ ਵੀ ਕੋਈ ਕੰਮ ਨਹੀਂ ਕਰ ਸਕਦੇ। ਦੇਖੋ ਸਾਰੀ ਉਮਰ ਕਿੰਨੀ ਮਿਹਨਤ ਕੀਤੀ ਆ, ਹੁਣ ਉਹਨਾਂ ਨੂੰ ਬੈਠ ਕੇ ਸੁੱਖ ਮਿਲਣਾ ਸੀਗਾ ਤੇ ਪ੍ਰਮਾਤਮਾ ਵੱਲੋਂ ਚਲੋ ਜੋ ਵੀ ਲਿਖਿਆ ਹੈ ਨਾ, ਜੋ ਵੀ ਹੁੰਦਾ ਕਰਮਾਂ ਚੋਂ। ਬਹੁਤ ਦੁੱਖ ਲੱਗਿਆ ਜੀ ਵੀਰੇ ਦੇ ਡੈਥ ਤੇ। ਤੇ ਬਾਕੀ ਪਰਿਵਾਰ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਇਹ ਭੈਣ ਨੇ ਸਾਨੂੰ ਦੱਸਿਆ ਵੀ ਇਹ ਭੈਣ ਨੂੰ ਨਾ ਟਰਾਈਸਾਈਕਲ ਹੈਗੀ ਆ, ਦੇਤੀ ਸੀ ਕਿਸੇ ਸੰਸਥਾ ਨੇ। ਤੇ ਹੁਣ ਇਹਨਾਂ ਨੇ ਇੱਕ ਅਸੀਂ ਬੇਨਤੀ ਕਰਨੀ ਆ ਵੀ ਇਹਨਾਂ ਕੋਲ ਜਿਹੜੀ ਇਲੈਕਟ੍ਰੋਨਿਕ ਹੁੰਦੀ ਆ, ਆਪਣੀ ਸਾਈਕਲ ਹੁੰਦੀ ਆ, ਜਿਹੜੀ ਮੋਟਰ ਤੇ ਬਿਜਲੀ ਤੇ ਚੱਲਦੀ ਆ, ਤੇ ਉਹਨਾਂ ਦੀ ਇਹਨਾਂ ਨੇ ਬੇਨਤੀ ਕੀਤੀ ਸੀ, ਜੇ ਕੋਈ ਆਪਣਾ ਸੇਵਾਦਾਰ ਵੀਰ ਹੈ ਨਾ, ਕੋਈ ਇਹਨਾਂ ਦੀ ਮਦਦ ਕਰ ਦੇਵੇ ਤਾਂ ਬਹੁਤ ਧੰਨਵਾਦ ਹੋਊਗਾ। ਬਾਕੀ ਹੋਰ ਵੀ ਆਪਾਂ ਸਾਰੀ ਜਾਣਕਾਰੀ ਲਵਾਂਗੇ ਤੇ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਭੈਣ ਬੈਠਾ ਆਪਣੇ ਨਾਲ ਹਾਜ਼ਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਲਾਸਟ ਤੱਕ ਵੀਡੀਓ 'ਚ ਜੁੜੇ ਰਹੋ ਅਤੇ ਜਿੰਨਾ ਕੁ ਵੀ ਹੋ ਸਕਦਾ ਇਸ ਪਰਿਵਾਰ ਦੀ ਤੁਸੀਂ ਆਪ ਹੱਥੀਂ ਆ ਕੇ, ਘਰ ਆ ਕੇ ਸੇਵਾ, ਤੁਸੀਂ ਰਾਸ਼ਨ ਵਗੈਰਾ ਵੀ ਲੈ ਸਕਦੇ ਹੋ, ਉਹਦੀ ਵੀ ਬਹੁਤ ਲੋੜ ਆ ਪਰਿਵਾਰ ਨੂੰ, ਹੈ ਨਾ। ਤੇ ਜੋ ਭੈਣ ਨੇ ਆਪਣੀ ਬੇਨਤੀ ਕੀਤੀ ਆ, ਸਾਈਕਲ ਦੀ ਇਲੈਕਟ੍ਰੋਨਿਕ ਹੁੰਦੀ ਹੈ ਜਿਹੜੀ, ਇਹ ਕਹਿੰਦੇ ਵੀ ਗਰਮੀ ਬਹੁਤ ਆ ਜਾਂ ਚਲਾਉਣ 'ਚ ਹੱਥਾਂ 'ਚ ਬਹੁਤ ਦਿੱਕਤ ਆਉਂਦੀ ਆ। ਭੈਣ ਹੈਂਡੀਕੈਪ ਆ, ਤੁਰ ਫਿਰ ਨਹੀਂ ਸਕਦੇ ਹੈਗੇ ਤੇ ਇਹਦੇ ਉੱਤੇ ਹੀ ਜਾਂਦੇ ਨੇ ਕਿਤੇ ਵੀ ਜਾਣਾ ਆਉਣਾ, ਕਿਉਂਕਿ ਹੁਣ ਸਾਰੀ ਜ਼ਿੰਮੇਵਾਰੀ ਹੁਣ ਭੈਣ ਦੇ ਉੱਪਰ ਹੀ ਆ।
ਹੁਣ ਬਾਹਰ ਕਿਤੇ ਜਾਣਾ ਵਾ, ਸਾਰੀ ਜ਼ਿੰਮੇਵਾਰੀ ਆ। ਤੇ ਬਾਕੀ ਹੋਰ ਗੱਲਬਾਤ ਸਾਰੀ ਕਰਾਂਗੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣੇ ਕੀ ਨਾਂ ਜੀ ਤੁਹਾਡਾ?
ਚਰਨਜੀਤ ਕੌਰ।
ਠੀਕ ਆ। ਤੇ ਵੀਰ ਦੀ ਡੈਥ ਕਿਵੇਂ ਹੋ ਗਈ ਸੀ, ਕੀ ਗੱਲ ਹੋ ਗਈ ਸੀ ਉਹਨਾਂ ਨੂੰ?
ਅਟੈਕ ਹੋ ਗਿਆ, ਸੈੱਲ ਬਾਹਲੇ ਘੱਟ ਗਏ।
ਸੋ ਭੈਣ ਨੇ ਦੱਸਿਆ ਵੀ ਜਿਨ੍ਹਾਂ ਦੇ ਹਸਬੈਂਡ ਨੇ ਉਹਨਾਂ ਦੀ ਅਟੈਕ ਹੋ ਗਿਆ ਸੀਗਾ, ਸੈੱਲ ਘਟ ਗਏ ਸੀਗੇ ਵੀਰੇ ਦੇ। ਸਰਦਾਰ ਗਿਆਨ ਸਿੰਘ ਜੀ ਸਵਰਗਵਾਸੀ, ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਤੇ ਹੁਣ ਪਰਿਵਾਰ ਦੇ ਵਿੱਚ ਕੋਈ ਹੈ ਨਹੀਂ ਕਮਾਈ ਦਾ ਸਾਧਨ ਜੀ, ਹਨਾ। ਤੇ ਅੱਗੇ ਤਾਂ ਚਲੋ ਵੀਰਾ ਮਿਹਨਤ ਕਰਦਾ ਸੀ, ਆਪਣਾ ਪਰਿਵਾਰ ਚਲਾਈ ਜਾਂਦਾ ਸੀਗਾ। ਬਹੁਤ ਔਖਾ ਜੀ ਵਾਕਈ। ਹੁਣ ਭੈਣੇ ਤੁਸੀਂ ਕੀ ਮੰਗ ਕਰਦੇ ਹੋ?
ਮੈਨੂੰ ਇਹ ਵੀ ਆਹ ਸਾਈਕਲ ਹੀ ਦੂਜੀ ਦਿੱਤੀ ਜਾਵੇ ਬੈਟਰੀ ਵਾਲੀ।
ਠੀਕ ਆ ਜੀ। ਇਹ ਚਲਾਉਣ 'ਚ ਹੁਣ ਤੁਹਾਨੂੰ ਦਿੱਕਤ ਆਉਂਦੀ ਹੱਥਾਂ ਨਾਲ ਨਾ ਚਲਾਉਣ
ਹਾਂਜੀ, ਹਾਂਜੀ, ਹਾਂਜੀ।
ਤੇ ਭੈਣ ਨੇ ਦੱਸਿਆ ਵੀ ਸਾਈਕਲ ਵੀ ਚਲੋ ਸੰਸਥਾ ਨੇ ਕਿਸੇ ਨੇ ਦਿੱਤੀ ਸੀਗੀ, ਪੈਲ ਤੋਂ ਦਿੱਤੀ ਸੀਗੀ ਜੀ ਇਹ। ਤੇ ਪੈਲ ਤੋਂ ਇੱਕ ਵੀਰ ਆ, ਬਹੁਤ ਵਧੀਆ ਸੰਸਥਾ ਚਲਾ ਰਿਹਾ, ਏਕ ਜਰੀਆ ਸ਼ਾਇਦ ਉਹਨਾਂ ਦੀ ਸੰਸਥਾ ਦਾ ਨਾਮ ਆ, ਤੇ ਉਹਨਾਂ ਵੱਲੋਂ ਇਹ ਭੈਣ ਨੂੰ ਦੇ ਕੇ ਗਿਆ ਸੀ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਪੈਲ ਤੋਂ ਏਕ ਜਰੀਆ ਸੰਸਥਾ ਚਲਾ ਰਹੇ ਨੇ ਵੀਰ ਹੋਣੀ। ਅਤੇ ਭੈਣ ਨੇ ਹੁਣ ਇਹ ਕੀਤੀ ਵੀ ਮੈਨੂੰ ਆਉਣਾ ਜਾਣਾ ਬਹੁਤ ਔਖਾ ਵਾ, ਤੇ ਇਹ ਜਿਹੜੀ ਸਾਈਕਲ ਆ ਇਲੈਕਟ੍ਰੋਨਿਕ, ਜੇ ਆਪਾਂ ਨੂੰ ਕੋਈ ਵੀਰ ਸੇਵਾ ਕਰ ਦੇਵੇ, ਭੈਣ ਨੂੰ ਆਉਣਾ ਜਾਣਾ ਸੌਖਾ ਹੋ ਜਾਵੇ, ਘਰ ਦੇ ਕੰਮ ਕਰਨੇ ਸੌਖੇ ਹੋ ਜਾਣਗੇ। ਤੇ ਭੈਣੇ ਬੱਚਾ ਵਾ, ਇਹ ਸਕੂਲ 'ਚ ਪੜ੍ਹਦੇ ਆ?
ਹਾਂਜੀ, ਅਕਾਲ ਅਕੈਡਮੀ ਚ ਪੜ੍ਹਦੀ ਆ।
ਠੀਕ ਆ।
ਹਾਂਜੀ।
ਸੋ ਇਹ ਤੁਸੀਂ ਬੱਚੀ ਦੇਖ ਰਹੇ ਹੋ ਵੀਡੀਓ ਦੇ ਵਿੱਚ, ਅਕਾਲ ਅਕੈਡਮੀ ਦੇ ਵਿੱਚ ਪੜ੍ਹਦੇ ਨੇ। ਤੇ ਭੈਣੇ ਉੱਥੇ ਦਾ ਫਿਰ ਖਰਚਾ ਮਤਲਬ ਕੌਣ ਕਰਦਾ ਵਾ?
ਉਹ ਆਪ ਹੀ ਕਰਦੇ ਨੇ ਅਕੈਡਮੀ ਵਾਲੇ।
ਠੀਕ ਆ।
ਹਾਂਜੀ।
ਵੀ ਜਾਣੀ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਂਦੇ?
ਨਹੀਂ ਜੀ, ਨਹੀਂ।
ਠੀਕ ਆ। ਕਿਹੜੀ ਕਲਾਸ 'ਚ ਪੜ੍ਹਦੇ ਆ ਜੀ?
ਇਹ UKG ਚ ਹੋ ਗਈ।
ਠੀਕ ਆ।
ਹਾਂਜੀ।
ਸੋ ਅਕਾਲ ਅਕੈਡਮੀ Dhamot ਪ੍ਰਿੰਸੀਪਲ ਮੈਡਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਛੋਟੀ ਬੱਚੀ ਦੀ ਆ, ਉਹ ਫ੍ਰੀ, ਕੋਈ ਪੈਸਾ ਤਾਂ ਨਹੀਂ ਲੈਂਦੇ ਜੀ? ਠੀਕ ਆ। ਭੈਣ ਨੇ ਦੱਸਿਆ ਵੀ ਬੱਚੀ, ਠੀਕ ਆ।
ਉਹ ਵੀ ਨਹੀਂ ਦਿੰਦੇ ਹੁਣ ਤਾਂ, ਉਹ ਵੀ ਬੰਦ ਕਰ।
ਠੀਕ ਆ, UKG ਦੇ ਵਿੱਚ ਪੜ੍ਹਦੀ ਆ ਬੱਚੀ। ਤੇ ਦੇਖੋ ਬਹੁਤ ਧੰਨਵਾਦ ਆ ਜੀ ਅਕਾਲ ਅਕੈਡਮੀ ਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਮੈਡਮ ਦਾ। ਤੇ ਪੜ੍ਹਾਈ ਦੇ ਵਿੱਚ ਭੈਣ ਨੇ ਦੱਸਿਆ ਵੀ ਦੂਜੇ ਨੰਬਰ ਤੇ ਆਈ ਆ, ਵਧੀਆ ਪੜ੍ਹਦੀ ਆ ਬੱਚੀ। ਅਤੇ ਅਸੀਂ ਅਕਾਲ ਅਕੈਡਮੀ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਸ ਲੋੜਵੰਦ ਦੀ ਉਹਨਾਂ ਨੇ ਹੱਥ ਫੜਿਆ, ਬਾਂਹ ਫੜੀ ਆ। ਅਤੇ ਜਿਹੜੀ ਬੱਚੀ ਦੀ ਪੜ੍ਹਾਈ ਆ ਉਹ ਬਿਲਕੁਲ ਫ੍ਰੀ ਆ। ਜਿਹੜੀ ਵੈਨ ਫੀਸ ਆ, ਬਾਪੂ ਜੀ ਨੇ ਦੱਸਿਆ, ਕਹਿੰਦੇ ਉਹ ਵੀ ਫ੍ਰੀ ਹੋਈ ਆ, ਇਹ ਟੋਟਲੀ ਖਰਚਾ ਫ੍ਰੀ ਆ। ਵਧੀਆ ਪੜ੍ਹਦੀ ਆ ਬੱਚੀ, ਭੈਣ ਨੇ ਦੱਸਿਆ ਦੂਜੇ ਨੰਬਰ ਤੇ ਦੂਜੇ ਆ, ਅਤੇ ਬੱਚੀ ਨੂੰ ਜਿਹੜਾ ਪੜ੍ਹਾਉਣ ਦਾ ਸਾਰੀ ਜ਼ਿੰਮੇਵਾਰੀ ਲਈ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਤੁਸੀਂ ਵੀਡੀਓ 'ਚ ਦੇਖੀ ਹੋਣਾ ਸਾਰੀ ਕੰਡੀਸ਼ਨ ਘਰ ਦੀ, ਹਾਲਾਤ ਹੈ ਨਾ, ਬਹੁਤ ਯਾਨੀ ਲੋੜਵੰਦ ਪਰਿਵਾਰ ਆ। ਇੱਧਰ ਵੀ ਦੋ ਕਮਰੇ ਦੇ ਵਿੱਚ ਸਾਰਾ ਪਰਿਵਾਰ ਰਹਿ ਰਿਹਾ ਜੀ। ਟਾਇਲਟ ਬਾਥਰੂਮ ਦੀ ਤੁਸੀਂ ਕੰਡੀਸ਼ਨ ਦੇਖੋ ਕਿੰਨੀ ਹੈ ਨਾ, ਆਪਾਂ ਸਾਰਾ ਤੁਹਾਨੂੰ ਤੁਸੀਂ ਵੀਡੀਓ ਦੇ ਵਿੱਚ ਦਿਖਾਇਆ। ਲੋੜ ਆ ਜੇ ਕੋਈ ਵੀਰ ਕੋਈ ਰਾਸ਼ਨ ਦੀ ਸੇਵਾ ਕਰਨੀ ਚਾਹੁੰਦਾ, ਉਹ ਵੀ ਤੁਸੀਂ ਆਪਣਾ ਰਾਸ਼ਨ ਲੈ ਕੇ ਪਰਿਵਾਰ ਨੂੰ ਦੇ ਸਕਦੇ ਹੋ ਜੀ। ਜਾਂ ਕੋਈ ਜਿਵੇਂ ਸਾਈਕਲ ਇਲੈਕਟ੍ਰੋਨਿਕ ਦੀ ਮੰਗ ਕੀਤੀ ਸੀ ਇਹਨਾਂ ਨੇ, ਬੇਨਤੀ ਕੀਤੀ ਸੀ, ਜੇ ਕੋਈ ਉਹ ਲੈ ਕੇ ਦੇਣਾ ਚਾਹੁੰਦਾ ਉਹ ਵੀ ਦੇ ਦਿਓ ਜੀ। ਆਪਣਾ ਨਗਰ ਧਮੋਟ ਦੇ ਬਹੁਤ ਆਸਾਂ ਨੇ, ਬਹੁਤ ਉਮੀਦਾਂ ਨੇ।
ਸੋ ਅਸੀਂ ਵੀ ਨਗਰ ਧਮੋਟ ਨੂੰ ਸਾਰੇ ਨੂੰ, ਇਲਾਕਾ ਨਿਵਾਸੀਆਂ ਨੂੰ, NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਪਰਿਵਾਰ ਵੱਲੋਂ ਵੀ ਬੇਨਤੀ ਹੈ ਜੀ। ਦੇਖੋ, ਗੱਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਇਸ ਸਮੇਂ ਪਰਿਵਾਰ ਨੂੰ। ਮੈਂ ਦੁੱਖ ਸਮਝਦਾ ਪਰਿਵਾਰ ਦਾ ਜੀ, ਬਹੁਤ ਜਾਣੀ ਔਖੇ ਸਮੇਂ ਦੇ ਵਿੱਚੋਂ ਲੰਘ ਰਿਹਾ ਪਰਿਵਾਰ ਦੀ। ਥੋੜ੍ਹੇ ਸਮੇਂ ਬਾਅਦ, ਕੋਈ ਸਮਾਂ ਇੱਕੋ ਨਹੀਂ, ਹਮੇਸ਼ਾ ਮਾੜਾ ਸਮਾਂ ਨਹੀਂ ਚੱਲਦਾ, ਸਮੇਂ ਬਾਅਦ ਸਮਾਂ ਥੋੜ੍ਹਾ ਚੇਂਜ ਵੀ ਹੋ ਜਾਂਦਾ। ਸੋ ਜਾਣੀ ਅੱਜ ਦੀ ਘੜੀ ਦੇ ਵਿੱਚ ਪਰਿਵਾਰ ਬਹੁਤ ਔਖੇ ਸਮੇਂ ਦੇ ਵਿੱਚੋਂ ਲੰਘ ਰਿਹਾ। ਸੋ ਬਹੁਤ ਲੋੜ ਆ ਆਪਾਂ ਸਾਰਿਆਂ ਦੀ ਵੀ ਪਰਿਵਾਰ ਵੀ ਇਹਨਾਂ ਦਾ ਰਾਸ਼ਨ ਪਾਣੀ ਆਪਾਂ ਮਾੜਾ ਮੋਟਾ ਦਈਏ। ਤੇ ਪਰਿਵਾਰ ਦੇ ਵਿੱਚ ਦੇਖੋ ਬਾਪੂ ਜੀ ਨੇ, ਉਹ ਵੀ ਹੁਣ ਕਿੰਨਾ ਕੁ ਕਮਾ ਲੈਣਗੇ ਹਨਾ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਆ। ਸੋ ਵੀਰ ਜੀ ਸੀ ਐਕਸਪਾਇਰ ਹੋ ਗਏ ਤੇ ਉਹੀ ਘਰ ਦਾ ਸਾਰਾ ਖਰਚਾ ਚਲਾਉਂਦੇ ਸੀ, ਹੁਣ ਉਹ ਹੈ ਨਹੀਂ ਗੇ ਪਰਿਵਾਰ ਦੇ ਵਿੱਚ, ਬਹੁਤ ਔਖਾ ਵਾ। ਸੋ ਜਿਨ੍ਹਾਂ ਨੇ ਵਾਹਿਗੁਰੂ ਨੂੰ ਕਿਰਪਾ ਕੀਤੀ ਆ, ਕੋਈ ਕੰਮਕਾਰ ਵਧੀਆ ਸੈੱਟ ਨੇ ਇਹਨਾਂ ਦਾ, ਤਾਂ ਦਾਨ ਜ਼ਰੂਰ ਕਰੋ ਜੀ। ਤੇ ਬਾਕੀ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਆ ਜੀ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਦੱਸੋ ਜੀ।
ਹੋਰ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਹੁਣ ਜਿਹੜੇ, ਮੈਨੂੰ ਤਾਂ ਇੰਨਾ ਪਤਾ ਨਹੀਂ ਹੈ। ਹੋਰ ਜੋ ਖਰਚਾ ਤੁਹਾਨੂੰ ਪਤਾ ਹੀ ਹੈ ਸਾਰੇ। ਮੈਂ ਤਾਂ ਕੁਛ ਕਰ ਨਹੀਂ ਸਕਦੀ। ਜਿੰਨਾ ਕੁ ਵੀ ਹੋ ਸਕਦਾ ਉਨਾ ਕੁ ਮਦਦ ਕਰ ਦਿਓ ਵੀਰ ਜੀ। ਹਾਂਜੀ, ਜੋ ਤੁਹਾਨੂੰ ਪਤਾ ਹੀ ਹੈ ਹੁਣ ਮੇਰਾ।
ਸੋ ਮਾਤਾ ਜੀ ਨੂੰ ਦੇਖੋ ਬਹੁਤ ਔਖਾ ਹੋ ਗਿਆ, ਆਪਾਂ ਬਾਅਦ ਹੀ ਬਹੁਤੀ ਗੱਲ ਨਹੀਂ ਕਰ ਸਕਦੇ ਪਰਿਵਾਰ ਨਾਲ, ਮੈਨੂੰ ਬਹੁਤ ਔਖਾ ਲੱਗ ਰਿਹਾ ਜੀ। ਤੇ ਬੇਨਤੀ ਆ ਵੀ ਪਰਿਵਾਰ ਵੱਲੋਂ ਬਸ ਹੁਣ ਤਾਂ ਇਹੀ ਆ ਵੀ ਮਦਦ ਜਿੰਨੀ ਕੁ ਵੀ ਹੋ ਸਕਦੀ ਹੈ ਜ਼ਰੂਰ ਕਰੋ ਜੀ। ਤੇ ਬਾਪੂ ਜੀ ਨੇ, ਛੋਟੀ ਜਿਹੀ ਬੱਚੀ ਆ, ਆਪਾਂ ਨੂੰ ਹੋਰ ਵੀ ਹੈ ਨਾ ਸਾਰੇ ਪਰਿਵਾਰ ਦੀ ਆਪਾਂ ਜੋ ਵੀ ਖਰਚਾ ਪਾਣੀ ਆ, ਤੇ ਤੁਸੀਂ ਆ ਕੇ ਮੌਕੇ ਤੇ ਦੇਖ ਵੀ ਸਕਦੇ ਹੋ ਜੀ, ਖੁਦ ਪਰਿਵਾਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਵੀ ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਉਹ ਵੀ ਲੈ ਸਕਦੇ ਹੋ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਰਿਵਾਰ ਨੂੰ ਇਸ ਸਮੇਂ ਯਾਨੀ ਕਹਿਣ ਦਾ ਭਾਵ ਵੀ ਬਹੁਤ ਲੋੜ ਆ ਮਦਦ ਦੀ। ਜੇ ਕੋਈ ਚਾਹੁੰਦਾ ਵੀਰ, ਕੋਈ ਇੰਟਰਸਟ ਰੱਖਦਾ ਵੀ ਇਦਾਂ ਪਰਿਵਾਰਾਂ ਦੀ ਲੋੜਵੰਦ ਸੇਵਾ ਕਰਨ ਦੀ, ਤਾਂ ਉਹ ਵੀਰ ਇੱਥੇ ਆ ਕੇ ਕਰ ਸਕਦੇ ਨੇ ਉਹਦੀ ਸੇਵਾ। ਬਾਕੀ ਤੁਸੀਂ ਪਰਿਵਾਰ ਨੂੰ ਹੋਰ ਵੀ ਪੁੱਛ ਸਕਦੇ ਹੋ ਭਾਈ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਤੁਸੀਂ ਉਹ ਆਪਣੇ ਹੱਥੀਂ ਸੇਵਾ ਕਰ ਸਕਦੇ ਹੋ, ਸਾਨੂੰ ਵੀ ਦੇਣ ਦੀ ਲੋੜ ਨਹੀਂ ਜੀ। ਤੁਸੀਂ ਪਰਿਵਾਰ ਨੂੰ ਡਾਇਰੈਕਟਲੀ ਮਿਲ ਸਕਦੇ ਹੋ, ਮੇਰਾ ਵੀ ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਬਹੁਤ ਧੰਨਵਾਦ ਜੀ ਸਾਰਿਆਂ ਦਾ।